ਕਿੱਥੇ ਜਾਣਾ ਸੀਗਾ?
ਮੈਂ ਖਾਰੇ।
ਖਾਰੇ ਜਾਣਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਬੈਠਿਆਂ ਨੂੰ?
ਮੈਨੂੰ ਵਾਹਵਾ ਚਿਰ ਹੋ ਗਿਆ।
ਬੱਸ ਨਹੀਂ ਮਿਲੀ ਕੋਈ?
ਹਾਂ ਹਾਂ।
ਤੇ ਆਧਾਰ ਕਾਰਡ ਵਾਲੀ ਬੱਸ ਤੇ ਜਾਣਾ ਸੀ ਕਿ ਦੂਜੀ ਤੇ?
ਕਿਸੇ ਤੇ ਚੜ੍ਹਾ ਦੇ ਪੁੱਤ ਮੈਨੂੰ ਤਾਂ ਭਲਾ।
ਖੱਜਲ ਖਵਾਰੀ ਹੋ ਰਹੀ ਹੈ ਜਿਹੜੀ ਅੱਜ ਬੱਸਾਂ ਬੰਦ ਹੈ?
ਚਲ ਕੋਈ ਨਹੀਂ, ਕਿਸੇ ਤੇ ਚੜ੍ਹਾ ਦੇ। ਚੰਗਾ।
ਖੱਜਲ ਖਵਾਰੀ ਹੋ ਰਹੀ ਹੈ, ਜ਼ਰੂਰੀ ਕੰਮ ਜਾਣਾ ਸੀ?
ਮੈਂ ਜ਼ਰੂਰੀ ਜਾਣਾ, ਮੇਰੀ ਕੁੜੀ ਬਿਮਾਰ ਆ, ਕੁੜੀ ਕੋਲ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ ਇਸ ਟਾਈਮ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਵਿਖੇ ਮੌਜੂਦ ਹਾਂ, ਜਿੱਥੇ ਅੱਜ ਸਰਕਾਰੀ ਬੱਸਾਂ ਯਾਨੀ ਕਿ ਆਧਾਰ ਕਾਰਡ ਵਾਲੀਆਂ ਬੱਸਾਂ ਦਾ ਜਿਹੜਾ ਚੱਕਾ ਜਾਮ ਕੀਤਾ ਗਿਆ। ਕੀ ਕਾਰਨ ਹੈ ਚੱਕਾ ਜਾਮ ਕਰਨ ਦਾ, ਕਿਉਂ ਇਹ ਹੜਤਾਲ ਰੱਖੀ ਗਈ ਹੈ? ਆਜੋ ਆਪਾਂ ਇਹਨਾਂ ਦੇ ਮੁਲਾਜ਼ਮਾਂ ਨਾਲ ਗੱਲ ਕਰਕੇ ਜਾਣਦੇ ਹਾਂ। ਸਾਡੇ ਨਾਲ ਇਹਨਾਂ ਦੇ ਮੁਲਾਜ਼ਮ ਮੌਜੂਦ ਹੈ, ਸਾਰੇ ਸਵਾਲਾਂ ਦੇ ਜਿਹੜੇ ਸਾਨੂੰ ਜਵਾਬ ਦੇਣਗੇ, ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਅੱਜ ਬੱਸ ਸਟੈਂਡ ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਰੱਖੀ ਹੈ ਤੇ ਕਿਉਂ ਰੱਖੀ ਗਈ ਹੈ, ਤੇ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ Punjab Roadways Punbus PRTC Contract Worker Union Punjab ਦਾ ਸੂਬਾ ਮੀਤ ਪ੍ਰਧਾਨ ਹਾਂ। ਅੱਜ ਅਸੀਂ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਅਸੀਂ ਮੁਲਾਜ਼ਮ ਵਰਗ ਨੇ ਬੜਾ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟਾਂ ਪਾ ਕੇ, ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ। ਸਾਨੂੰ ਬੜੀਆਂ ਉਮੀਦਾਂ ਸੀ ਪੰਜਾਬ ਦੀ ਸਰਕਾਰ ਤੋਂ ਕਿ ਕੱਚੇ ਮੁਲਾਜ਼ਮਾਂ ਨੂੰ ਆਉਣ ਸਾਰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਵੱਲੋਂ ਵਾਅਦੇ ਕੀਤੇ ਗਏ ਆ ਕਿ ਪੱਕਾ ਕਰਨਗੇ ਤੇ ਸਾਨੂੰ ਉਸ ਕੜੀ ਦੇ ਤਹਿਤ ਪੱਕਾ ਕੀਤਾ ਜਾਊ, ਪਰ ਹੋਇਆ ਸਾਡੇ ਨਾਲ ਇਹਦੇ ਸਾਰਾ ਕੁਝ ਹੀ ਉਲਟਾ। ਅਸੀਂ ਲਗਾਤਾਰ 3 ਸਾਲਾਂ ਤੋਂ ਇਹਨਾਂ ਨਾਲ ਲਗਾਤਾਰ ਰਾਬਤੇ ਦੇ ਵਿੱਚ ਆ, ਮੀਟਿੰਗਾਂ ਕਰ ਰਹੇ ਹਾਂ, ਸਮੇਂ-ਸਮੇਂ ਤੇ ਪ੍ਰੋਟੈਸਟ ਕਰ ਰਹੇ ਹਾਂ, ਪਰੰਤੂ ਸਾਨੂੰ ਲਗਾਤਾਰ ਹੀ ਆ ਜਿਹੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਦੀ ਕੜੀ ਵਜੋਂ ਅਸੀਂ ਫੇਰ ਅੱਜ ਬੱਸ ਸਟੈਂਡ ਬੰਦ ਕੀਤੇ ਆ ਤੇ ਆਉਣ ਵਾਲੇ 7, 8, 9 ਤਰੀਕ ਨੂੰ ਅਸੀਂ ਪੰਜਾਬ ਦੀ ਸਰਕਾਰ ਦੇ ਵਿਰੁੱਧ ਸਮੁੱਚੀ ਟਰਾਂਸਪੋਰਟ ਦੀਆਂ ਸਰਕਾਰੀ ਬੱਸਾਂ ਦਾ ਜਿਹੜਾ ਚੱਕਾ ਜਾਮ ਕਰਕੇ ਆ ਉਹ ਰੋਸ ਪ੍ਰਦਰਸ਼ਨ ਕਰਾਂਗੇ।
ਅੱਜ ਜਿਹੜਾ ਪ੍ਰਦਰਸ਼ਨ ਹੈ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦਾ ਹੈ?
ਅੱਜ ਸਿਰਫ ਅਲਟੀਮੇਟਮ ਸਮਰਥਨ ਆ ਸਾਡਾ, ਪ੍ਰਦਰਸ਼ਨ ਕਰ ਰਹੇ ਹਾਂ। ਅਲਟੀਮੇਟਮ ਪ੍ਰਦਰਸ਼ਨ ਆ, 10 ਵਜੇ ਤੋਂ ਲੈ ਕੇ 12 ਵਜੇ ਤੱਕ ਆ ਜਿਹੜਾ ਬੱਸ ਸਟੈਂਡ ਬੰਦ ਕਰਨ ਦਾ ਪ੍ਰਦਰਸ਼ਨ।
ਆਮ ਜਨਤਾ ਦੀ ਜਿਹੜੀ ਖੱਜਲ ਖਵਾਰੀ ਹੈ ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਜਿਹੜੇ ਲੋਕ ਸਫ਼ਰ ਕਰਨ ਲਈ ਆਉਂਦੇ ਆ ਆਧਾਰ ਕਾਰਡ ਵਾਲੀਆਂ ਬੱਸਾਂ ਤੇ ਜਾਂ ਸਰਕਾਰੀ ਬੱਸਾਂ ਤੇ, ਉਹਨਾਂ ਦੀ ਖੱਜਲ ਖਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਸਫ਼ਰ ਕਰਨ ਵਾਲੇ ਲੋਕ ਨੇ ਜਿਹੜੇ ਉਹ ਸਾਡੇ ਹੀ ਪਰਿਵਾਰਾਂ ਦੇ ਲੋਕ ਨੇ। ਸਾਨੂੰ ਬੇਹੱਦ ਦੁੱਖ ਹੈ। ਇਹ ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ ਕਿ ਅਸੀਂ ਬੜੇ ਪੰਜਾਬ ਦੇ ਲੋਕਾਂ ਨੇ ਬੜੀਆਂ ਉਮੀਦਾਂ ਨਾਲ ਹੈ ਜਿਹੜੀ ਪੰਜਾਬ ਦੀ ਸਰਕਾਰ ਚੁਣੀ ਸੀ, ਪਰ ਸਾਨੂੰ ਅਫਸੋਸ ਹੈ, ਚਾਹੇ ਉਹ ਸਾਡੇ ਕਿਸਾਨ ਵੀਰਾਂ ਨੂੰ ਧਰਨੇ ਲਾਉਣ ਵਾਸਤੇ ਸਰਕਾਰ ਮਜਬੂਰ ਕਰ ਰਹੀ ਹੈ, ਚਾਹੇ ਉਹ ਮੁਲਾਜ਼ਮ ਵੀਰਾਂ ਨੂੰ ਧਰਨੇ ਲਾਉਣ ਵਾਸਤੇ ਮਜਬੂਰ ਕਰ ਰਹੀ ਹੈ, ਪਰੰਤੂ ਅਸੀਂ ਮਾਫੀ ਵੀ ਮੰਗਦੇ ਹਾਂ ਸਾਡੀਆਂ ਭੈਣਾਂ ਤੋਂ, ਸਾਡੀਆਂ ਮਾਤਾਵਾਂ ਤੋਂ, ਤੇ ਦੁੱਖ ਵੀ। ਅੱਜ ਅਸੀਂ ਬਜਟ ਦੀਆਂ ਕਾਪੀਆਂ ਸਾੜੀਆਂ। ਪਿਛਲੇ ਸਮੇਂ ਦੌਰਾਨ ਲਗਭਗ 11-1200 ਕਰੋੜ ਰੁਪਏ ਦਾ ਸਫ਼ਰ ਆ ਸਾਡੀਆਂ ਭੈਣਾਂ ਨੇ ਕੀਤਾ, ਪਰ ਉਹਨਾਂ ਨੂੰ ਬਜਟ ਦੇ ਵਿੱਚ ਇੱਕ ਸਰਕਾਰ ਨੇ ਅੰਗੂਠਾ ਵਿਖਾ ਕੇ ਜਿਹੜਾ ਕੋਝਾ ਮਜ਼ਾਕ ਉਹਨਾਂ ਨਾਲ ਕੀਤਾ, ਕਿਉਂਕਿ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਵੱਡੇ ਪੱਧਰ ਤੇ ਨਹੀਂ ਰੱਖੀ। ਪਿਛਲਾ ਬਕਾਇਆ ਹੀ ਜਿਹੜਾ ਟਰਾਂਸਪੋਰਟ ਅਦਾਰੇ ਦਾ ਸਰਕਾਰ ਤੋਂ ਨਹੀਂ ਦਿੱਤਾ ਜਾਣਾ। ਇਸ ਵਾਰ ਵੀ ਜਿਹੜਾ ਕੋਝਾ ਮਜ਼ਾਕ ਆ ਸਾਡੀਆਂ ਭੈਣਾਂ ਨਾਲ 450 ਕਰੋੜ ਰੁਪਈਆ ਬਜਟ ਰੱਖ ਕੇ ਕੀਤਾ। ਅਸੀਂ ਮਾਫੀ ਵੀ ਮੰਗਦੇ ਹਾਂ ਤੇ ਮੰਗ ਵੀ ਕਰਦੇ ਹਾਂ ਸਰਕਾਰ ਤੋਂ ਕਿ ਜੇ ਉਹਨਾਂ ਨੂੰ ਸਫ਼ਰ ਸਹੂਲਤ ਦਿੱਤੀ ਹੈ ਤੇ ਉਹਨਾਂ ਵਾਸਤੇ ਬੱਸਾਂ ਦਾ ਵੀ ਪ੍ਰਬੰਧ ਕੀਤਾ ਜਾਣਾ ਚਾਹੀਦਾ ਤੇ ਨਾਲ ਨਾਲ ਉਹਦੇ ਬਜਟ ਦੇ ਵਿੱਚ ਵੀ ਵੱਡੇ ਪੱਧਰ ਤੇ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੀ ਸਹੂਲਤ ਆ ਉਹ ਨਿਰਵਿਘਨ ਚੱਲ ਸਕੇ।
ਪਿਛਲੇ ਮਹੀਨੇ ਵਿੱਚ ਵੀ ਤੁਸੀਂ ਹੜਤਾਲ ਕੀਤੀ ਸੀ, ਉਦੋਂ ਵੀ ਤੁਹਾਡੀ ਜਿਹੜੀ ਭਗਵੰਤ ਮਾਨ ਹੋਰਾਂ ਨਾਲ ਜਿਹੜੀ ਮੀਟਿੰਗ ਕਰਾਈ ਗਈ ਸੀ, ਕੀ ਆਸ਼ਵਾਸਨ ਦਿੱਤਾ ਗਿਆ ਸੀ ਜਿਹੜਾ ਤੁਹਾਨੂੰ ਅੱਜ ਫੇਰ ਧਰਨੇ ਤੇ ਬਹਿਣਾ ਪਿਆ?
ਬਿਲਕੁਲ ਜੀ, ਸਾਨੂੰ ਟਾਈਮ ਦਿੱਤਾ ਸੀਗਾ 1 ਮਹੀਨੇ ਦਾ ਤੇ ਸਮਾਂ ਬੀਤ ਗਿਆ। ਸਾਡੇ ਨਾਲ ਉਸੇ ਤਰੀਕੇ ਨਾਲ ਸਾਡੀ ਜਿਹੜੀ ਕੋਈ ਵੀ ਗੱਲ ਆ, ਜਿਹੜੀ ਸਾਡੀ ਪਾਲਿਸੀ ਬਣਾਉਣ ਵਾਲੀ ਗੱਲ ਆ, ਪੱਕੇ ਕਰਨ ਦੀ ਪਾਲਿਸੀ ਆ, ਉਹ ਉੱਥੇ ਦੀ ਉੱਥੇ ਕੰਮ ਖੜਾ। ਚਾਹੇ ਤਾਂ ਉਹ ਸਾਡੇ ਟਰਾਂਸਪੋਰਟ ਦੇ ਜਿਹੜੇ ਉੱਚ ਅਧਿਕਾਰੀ ਆ ਉਹ ਲਗਾਤਾਰ ਲਾਰੇ ਲੱਪੇ ਲਾ ਰਹੇ ਆ, ਚਾਹੇ ਸਾਡੀ ਸਰਕਾਰ ਆ ਉਹ ਲਾਰੇ ਲੱਪੇ ਲਾ ਰਹੀ ਆ, ਜਿਸ ਦੇ ਰੋਸ ਵਜੋਂ ਦੁਬਾਰਾ ਫੇਰ ਸਾਨੂੰ ਇੱਕ ਵਾਰੀ ਭਰੋਸਾ ਕਰਕੇ ਉੱਠਣਾ ਜ਼ਰੂਰ ਪੈਂਦਾ, ਪਰ ਦੁਬਾਰਾ ਸਾਨੂੰ ਫੇਰ ਉਹੀ ਰਾਹ ਸੰਘਰਸ਼ ਦੇ ਅਪਣਾਉਣੇ ਪੈਂਦੇ ਆ। ਸਾਡੀ ਮਜਬੂਰੀ ਆ ਤੇ ਪੰਜਾਬ ਦੇ ਲੋਕਾਂ ਦੀ ਤਰਾਸਦੀ ਆ ਕਹਿ ਲਈਏ, ਪੰਜਾਬ ਦੀ ਕਿਸਮਤ ਮਾੜੀ ਲਾ ਲਓ ਜੇ ਇਹੋ ਜਿਹੀ ਸਰਕਾਰ ਅਸੀਂ ਚੁਣ ਬੈਠੇ ਆ।
ਕਿੰਨੇ ਘੰਟਿਆਂ ਦੀ ਡਿਊਟੀ ਇੱਕ ਡਰਾਈਵਰ ਤੇ ਕੰਡਕਟਰ ਦੀ ਹੁੰਦੀ ਹੈ ਤੇ ਕਿੰਨਾ ਕੁ ਜਿਹੜਾ ਖਰਚਾ ਉਹਨਾਂ ਨੂੰ ਦਿੱਤਾ ਜਾਂਦਾ ਹੈ?
ਬਿਲਕੁਲ ਜੀ, ਸਾਡੀ ਮੁਲਾਜ਼ਮਾਂ ਦੀ ਡਿਊਟੀ ਘੱਟ ਤੋਂ ਘੱਟ 8 ਘੰਟੇ ਆ ਤੇ ਵੱਧ ਤੋਂ ਵੱਧ ਸਾਨੂੰ ਡਿਊਟੀ 15 15, 18 18 ਘੰਟੇ ਲਗਾਤਾਰ ਸਾਡੇ ਤੋਂ ਡਿਊਟੀ ਕਰਵਾਈ ਜਾ ਰਹੀ ਹੈ ਤੇ ਬਹੁਤ ਹੀ ਘੱਟ ਤਨਖਾਹਾਂ ਸਾਨੂੰ ਦਿੱਤੀਆਂ ਜਾ ਰਹੀਆਂ। ਇੰਨੀਆਂ ਘੱਟ ਤਨਖਾਹਾਂ ਦੇ ਵਿੱਚ ਅਸੀਂ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਤੋਂ ਅਸਮਰੱਥ ਹਾਂ। ਇਸੇ ਕਰਕੇ ਸਾਨੂੰ ਮਜਬੂਰਨ ਆ ਜਿਹੜੇ ਸੰਘਰਸ਼ ਦੇ ਰਾਹ ਅਪਣਾਉਣੇ ਪੈਂਦੇ ਆ।
ਸੋ ਸਾਡੇ ਨਾਲ ਇਹ ਮੌਜੂਦ ਸਨ ਜਿਹੜੇ ਮੁਲਾਜ਼ਮ PRTC ਬੱਸ ਦੇ ਤੇ ਜਿਨ੍ਹਾਂ ਨੇ ਸਾਨੂੰ ਆਪਣੀਆਂ ਮੰਗਾਂ ਦੱਸੀਆਂ ਤੇ ਆਉਣ ਵਾਲੀ ਜਿਹੜੀ ਕਾਰਵਾਈ ਵੀ ਬਾਰੇ ਦੱਸਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਦਿਓ। ਜਸਪ੍ਰੀਤ ਸਿੰਘ ਦੀ ਇਹ ਖਾਸ ਰਿਪੋਰਟ। ਧੰਨਵਾਦ।